ਰਾਸ਼ਟਰਪਤੀ ਪ੍ਰਣਬ ਮੁਖਰਜੀ ਤਿੰਨ ਅਫਰੀਕੀ ਦੇਸ਼ਾਂ ਦੀ ਯਾਤਰਾ ਦੇ ਆਖਰੀ ਪੜਾਅ 'ਚ ਵੀਰਵਾਰ ਨੂੰ ਨਾਮੀਬੀਆ ਪਹੁੰਚ ਗਏ। ਮੁਖਰਜੀ ਨਮੀਬੀਆ ਦੇ ਰਾਸ਼ਟਰਪਤੀ ਹੇਗ ਗੇਨਗੋਬ ਨਾਲ ਮੁਲਾਕਾਤ ਕਰਨਗੇ ਅਤੇ ਸੰਸਦ ਦੇ ਸੰਯੁਕਤ ਸੈਸ਼ਨ ਨੂੰ ਸੰਬੋਧਿਤ ਕਰਨਗੇ। ਇਸ ਯਾਤਰਾ ਦੌਰਾਨ ਉਹ ਇੱਕ ਯੂਨੀਵਰਸਿਟੀ ਵਿੱਚ ਭਾਸ਼ਣ ਵੀ ਦੇਣਗੇ। ਅਮਰੀਕਾ ਨੇ ਯੂਕਰੇਨ ਨੂੰ ਇਸ ਸਾਲ 22 ਕਰੋੜ ਡਾਲਰ ਦੀ ਆਰਥਿਕ ਮਦਦ ਦੇਣ ਦਾ ਫੈਸਲਾ ਕੀਤਾ ਹੈ। ਅਮਰੀਕਾ ਦੇ ਉਪ ਰਾਸ਼ਟਰਪਤੀ ਜੋ ਬਿਡੇਨ ਨੇ ਯੂਕਰੇਨ ਦੇ ਪ੍ਰਧਾਨ ਮੰਤਰੀ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਸੁਧਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਨਿਊਜ਼ੀਲੈਂਡ ਵਿੱਚ ਬਗੈਰ ਅਪਰਾਧ ਦੇ 20 ਸਾਲ ਤੋਂ ਵੱਧ ਸਮਾਂ ਸੀਖਾਂ ਪਿੱਛੇ ਗੁਜ਼ਾਰਨ ਵਾਲੇ ਵਿਅਕਤੀ ਟੀਨਾ ਪੋਰਾ ਨੂੰ ਹੁਣ ਨਿਰਦੋਸ਼ ਮੰਨਿਆ ਗਿਆ ਹੈ। ਸਰਕਾਰ ਉਸ ਨੂੰ ਰਿਕਾਰਡ 18 ਲੱਖ ਡਾਲਰ ਯਾਨੀ ਕਿ ਕਰੀਬ 12 ਕਰੋੜ ਰੁਪਏ ਦੇਣ ਲਈ ਬੁੱਧਵਾਰ ਨੂੰ ਰਾਜ਼ੀ ਹੋ ਗਈ। ਟੀਨਾ ਪੋਰਾ ਨੂੰ ਬਲਾਤਕਾਰ ਅਤੇ ਕਤਲ ਦੇ ਦੋਸ਼ ਹੇਠ ਦੋਸ਼ੀ ਠਹਿਰਾਇਆ ਗਿਆ ਸੀ ਅਤੇ ਉਸ ਸਮੇਂ ਉਸ ਦੀ ਉਮਰ ਮਹਿਜ਼ 16 ਸਾਲ ਸੀ। ਸੋਨੇ ਤੇ ਹੀਰਿਆਂ ਨਾਲ ਜੜੇ ਦੁਨੀਆ ਦੇ ਸਭ ਤੋਂ ਮਹਿੰਗੇ ਜ਼ੈਡ ਟਾਇਰ UAE ਦੇ ਵਿੱਚ 4 ਕਰੋੜ ਰੁਪਏ ਦੇ ਵਿੱਚ ਵਿਕੇ। NRI firm ਵੱਲੋਂ ਇਹ ਚਾਰ ਟਾਇਰਾਂ ਦਾ ਸੈੱਟ 24 ਕੈਰੇਟ ਸੋਨੇ ਤੇ ਖਾਸ ਤੌਰ ਤੇ ਹੀਰੇ ਨਾਲ ਜੜਿਆ ਹੋਇਆ ਸੀ। ਸਭ ਤੋਂ ਮਹਿੰਗੇ ਕਾਰ ਦੇ ਟਾਇਰਾਂ ਵਜੋਂ ਇਹਨਾਂ ਦੀ ਥਾਂ Guinness Book of World Record ਵਿੱਚ ਵੀ ਬਣਾਈ ਗਈ ਹੈ। ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਨੇ ਅਮਰੀਕਾ ਵਿੱਚ ਮੁਸਲਮਾਨਾਂ ਦੇ ਦਾਖਲੇ ਤੇ ਰੋਕ ਦੇ ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ ਟਰੰਪ ਦੇ ਸੁਝਾਅ ਦਾ ਵਿਰੋਧ ਕੀਤਾ ਹੈ। ਓਬਾਮਾ ਨੇ ਕਿਹਾ ਕਿ ਮੁਸਲਮਾਨਾਂ ਪ੍ਰਤੀ ਖਿੱਝ ਅਪਣਾ ਕੇ ਅਸੀਂ ਅਮਰੀਕਾ ਨੂੰ ਸੁਰੱਖਿਅਤ ਨਹੀਂ ਬਣਾ ਸਕਦੇ। ਪਿਛਲੇ ਮਹੀਨੇ ਮੈਕਸੀਕੋ ਬਾਰਡਰ ਤੋਂ ਅਮਰੀਕਾ ਦਾਖਲ ਹੁੰਦੇ ਹੋਏ ਨਹਿਰ 'ਚ ਡੁੱਬ ਕੇ ਮਾਰੇ ਗਏ ਪੰਜਾਬੀ ਮੂਲ ਦੇ ਨੌਜਵਾਨ ਰਵਿੰਦਰ ਸਿੰਘ ਦੀ ਮ੍ਰਿਤਕ ਦੇਹ ਅਗਲੇ ਹਫ਼ਤੇ ਪੰਜਾਬ ਭੇਜੀ ਜਾ ਰਹੀ ਹੈ। ਮ੍ਰਿਤਕ ਦੇਹ ਨੂੰ ਭੇਜਣ ਵਾਸਤੇ ਅਮਰੀਕਾ ਦੇ ਪੰਜਾਬੀ ਭਾਈਚਾਰੇ ਦੇ ਲੋਕ ਸਾਂਝੇ ਸਹਿਯੋਗ ਨਾਲ ਆਰਥਿਕ ਮਦਦ ਜੁਟਾ ਰਹੇ ਨੇ। NSG ਦੀ ਮੈਂਬਰਸ਼ਿਪ ਪਾਉਣ ਲਈ ਦਮਦਾਰ ਦਾਅਵੇਦਾਰੀ ਪੇਸ਼ ਕਰ ਰਹੇ ਭਾਰਤ ਨੂੰ ਨਿਊਜ਼ੀਲੈਂਡ ਦਾ ਸਾਥ ਮਿਲ ਸਕਦਾ ਹੈ। ਅਮਰੀਕੀ ਰਾਜਨੀਤਿਕ ਦਬਾਅ ਦੇ ਬਾਅਦ ਨਿਊਜ਼ੀਲੈਂਡ ਨੇ NSG ਵਿੱਚ ਭਾਰਤ ਦੇ ਸਮਰਥਨ ਲਈ ਆਪਣੇ ਰੁਖ ਵਿੱਚ ਨਰਮੀ ਦਿਖਾਈ ਹੈ। ਅੰਗਰੇਜ਼ੀ ਅਖਬਾਰ ਟਾਈਮਸ ਆਫ ਇੰਡੀਆ ਦੀ ਖਬਰ ਦੇ ਮੁਤਾਬਕ ਨਿਊਜ਼ੀਲੈਂਡ ਚਾਹੁੰਦਾ ਹੈ ਕਿ ਇਸ ਸਮੂਹ ਦੇ ਵਿਸਤਾਰ ਲਈ ਸਿਰਫ ਇੱਕ ਮਾਪਦੰਡ ਆਧਾਰਿਤ ਪ੍ਰਕਿਰਿਆ ਹੋਵੇ। ਅਮਰੀਕਾ ਦੇ ਗੇ ਨਾਈਟ ਕਲੱਬ 'ਚ ਅੰਨ੍ਹੇਵਾਹ ਗੋਲੀਆਂ ਚਲਾ ਕੇ ਕਤਲ ਕਰਨ ਵਾਲੀ ਉਮਰ ਮਤੀਨ ਦੀ ਪਤਨੀ ਨੂਰ ਸਲਮਾਨ ਤੇ ਅਪਰਾਧ ਤੇ ਵਿਚਾਰ ਕਰਨ ਲਈ ਸੰਘੀ ਗ੍ਰੈਂਡ ਜਿਊਰੀ ਦੀ ਬੈਠਕ ਸੱਦੀ ਗਈ ਹੈ। ਨੂਰ ਸਲਮਾਨ ਨੇ ਮੰਨਿਆ ਕਿ ਉਸ ਨੂੰ ਇਸ ਹਮਲੇ ਦੀ ਪਹਿਲਾਂ ਤੋਂ ਜਾਣਕਾਰੀ ਸੀ। ਸੂਤਰਾਂ ਮੁਤਾਬਕ ਇਸ ਬਿਆਨ ਦੇ ਬਾਅਦ ਉਸ ਦੇ ਖਿਲਾਫ ਅਪਰਾਧਕ ਮਾਮਲਾ ਬਣ ਸਕਦਾ ਹੈ। ਵੈਨਕੂਵਰ ਦੇ ਪਹਾੜਾਂ ਵਿੱਚ ਜੂਨ ਦੇ ਮਹੀਨੇ ਹੀ ਬਰਫ਼ਬਾਰੀ ਹੋ ਰਹੀ ਹੈ। ਗਰਾਊਸ, ਸੇਮੋਰ ਅਤੇ ਸਾਈਪ੍ਰੈਸ ਦੇ ਪਹਾੜਾਂ ਵਿੱਚ ਹੋਈ ਬਰਫ਼ਬਾਰੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਨੇ। ਹਾਲਾਂਕਿ ਜੂਨ ਕੈਨੇਡਾ ਵਿੱਚ ਗਰਮੀ ਦਾ ਮਹੀਨਾ ਹੁੰਦਾ ਹੈ। ਸੋਸ਼ਲ ਮੀਡੀਆ ਤੇ ਲੋਕ ਇਸ ਬਰਫ਼ਬਾਰੀ ਦੀਆਂ ਤਸਵੀਰਾਂ ਪਾ ਕੇ ਪੁੱਛ ਰਹੇ ਨੇ ਕਿ ਸੱਚਮੁੱਚ ਗਰਮੀਆਂ ਖਤਮ ਹੋ ਗਈਆਂ ਨੇ। ਕੈਲੀਫੋਰਨੀਆ ਦੇ ਮੋਡੈਸਟੋ ਸ਼ਹਿਰ ਦੇ ਪੁਲਿਸ ਵਿਭਾਗ ਵਿੱਚ ਪਹਿਲੇ ਸਿੱਖ ਅਫਸਰ ਦੀ ਭਰਤੀ ਨੇ ਇੱਕ ਵਾਰ ਫਿਰ ਪੂਰੇ ਭਾਈਚਾਰੇ ਦਾ ਮਾਣ ਵਧਾ ਦਿੱਤਾ ਹੈ। 11 ਜੂਨ ਨੂੰ ਵਰਿੰਦਰ ਨਾਂ ਦੇ ਇਸ ਨੌਜਵਾਨ ਨੇ ਨਾਪਾ ਪੁਲਿਸ ਅਕਾਦਮੀ ਤੋਂ ਦੋ ਹੋਰ ਅਫਸਰਾਂ ਸਮੇਤ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕੀਤੀ। ਭਾਰਤ ਦਾ ਜੰਮਪਲ ਵਰਿੰਦਰ ਇਸ ਸਾਲ ਪੁਲਿਸ ਵਿਭਾਗ ਵਿੱਚ ਭਰਤੀ ਕੀਤੇ 33 ਨੌਜਵਾਨਾਂ ਵਿੱਚ ਸ਼ਾਮਲ ਹੈ। ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਨੇ ਵਾਈਟ ਹਾਊਸ ਵਿੱਚ ਤਿੱਬਤੀ ਅਧਿਆਤਮਕ ਨੇਤਾ ਦਲਾਈ ਲਾਮਾ ਨਾਲ ਮੁਲਾਕਾਤ ਕੀਤੀ। ਓਬਾਮਾ ਨੇ 80 ਸਾਲ ਦੇ ਨੇਤਾ ਨਾਲ ਵਾਈਟ ਹਾਊਸ ਦੇ ਇਤਿਹਾਸਿਕ ਮੈਪ ਰੂਮ ਵਿੱਚ ਮੁਲਾਕਾਤ ਕੀਤੀ। ਹਾਲਾਂਕਿ ਬੈਠਕ ਤੋਂ ਮੀਡੀਆ ਕਰਮੀਆਂ ਨੂੰ ਦੂਰ ਰੱਖਿਆ ਗਿਆ ਸੀ। ਅਮਰੀਕੀ ਰਾਸ਼ਟਰਪਤੀ ਦੇ ਬੁਲਾਰੇ ਨੇ ਕਿਹਾ ਕਿ ਇਸ ਮੁਲਾਕਾਤ ਨਾਲ ਤਿੱਬਤ ਪ੍ਰਤੀ ਅਮਰੀਕਾ ਦੇ ਰੁਖ ਵਿੱਚ ਕੋਈ ਬਦਲਾਅ ਨਹੀਂ ਆਇਆ ਹੈ।